ਨਗਰ ਨਿਗਮ ਫਗਵਾੜਾ ਵਿੱਚ ਕੱਚੇ ਸਫਾਈ ਸੇਵਕਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਨਗਰ ਨਿਗਮ ਦੀ ਅਫਸਰਸ਼ਾਹੀ ਅਤੇ ਸਰਕਾਰ ਖਿਲਾਫ ਪਿਛਲੇ ਇੱਕ ਹਫ਼ਤੇ ਤੋਂ ਮੋਰਚਾ ਖੋਲ੍ਹਿਆ ਹੋਇਆ ਹੈ, ਜਿਸ ਨੂੰ ਲੈ ਕੇ ਸਫਾਈ ਸੇਵਕਾਂ ਵੱਲੋਂ ਸੱਤਵੇਂ ਦਿਨ ਵੀ ਧਰਨਾ ਪ੍ਰਦਰਸ਼ਨ ਕਰਦਿਆਂ ਨਿਗਮ ਦੀ ਅਫਸਰਸ਼ਾਹੀ ਖਿਲਾਫ ਅਰਥੀ ਫੂਕ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਸਮੂਹ ਸਫਾਈ ਸੇਵਕਾਂ ਨੇ ਰੋਸ ਮਾਰਚ ਕਰਦਿਆਂ ਸਥਾਨਕ ਗੋਲ ਚੌਂਕ ਵਿਖੇ ਪੁਤਲਾ ਫੂਕਿਆ ਤੇ ਸਰਕਾਰ ਅਤੇ ਨਿਗਮ ਦੀ ਅਫਸਰਸ਼ਾਹੀ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਧਰਨਾਕਾਰੀਆਂ ਨੇ ਕਿਹਾ ਕਿ ਕੱਚੇ ਮੁਲਾਜ਼ਮ ਪਿਛਲੇ ਕਾਫੀ ਸਾਲਾਂ ਤੋਂ ਆਪਣੀ ਡਿਊਟੀ ਨੂੰ ਬੜੀ ਹੀ ਇਮਾਨਦਾਰੀ ਨਾਲ ਪੂਰਾ ਕਰ ਰਹੇ ਨੇ, ਪਰ ਸਰਕਾਰ ਉਹਨਾਂ ਨੂੰ ਅਜੇ ਤੱਕ ਪੱਕੇ ਨਹੀਂ ਕਰ ਰਹੀ, ਜੋ ਕਿ ਸਰਕਾਰ ਅਤੇ ਨਿਗਮ ਦੀ ਅਫਸਰਸ਼ਾਹੀ ਦੀ ਧੱਕੇਸ਼ਾਹੀ ਹੈ। ਉਨ੍ਹਾਂ ਆਖਿਆ ਕਿ ਅਗਰ ਸਰਕਾਰ ਨੇ ਕੱਚੇ ਸਫਾਈ ਕਰਮਚਾਰੀਆਂ ਦੀਆਂ ਮੰਗਾਂ ਨੂੰ ਜਲਦ ਤੋਂ ਜਲਦ ਨਾ ਮੰਨਿਆ ਤਾਂ ਉਨ੍ਹਾਂ ਵੱਲੋਂ ਆਉਣ ਵਾਲੇ ਦਿਨਾਂ ਵਿੱਚ ਸ਼ਹਿਰ ਵਿੱਚ ਕੂੜੇ ਦੀਆਂ ਸਾਰੀਆਂ ਗੱਡੀਆਂ ਨੂੰ ਬੰਦ ਕਰ ਦਿੱਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਸਰਕਾਰ ਤੇ ਨਿਗਮ ਅਧਿਕਾਰੀਆਂ ਦੀ ਹੋਵੇਗੀ।
ਜੈ ਵਾਲਮੀਕੀ। ਅੱਜ ਸੱਤਵਾਂ ਦਿਨ ਹੋ ਗਿਆ ਹੜਤਾਲ ਚੱਲਦੀ ਨੂੰ, ਪਰ ਪ੍ਰਸ਼ਾਸਨ ਦੇ ਅੱਜ ਤੱਕ ਜੂੰ ਨਹੀਂ ਸਰਕੀ ਹੈਗੀ। ਬੜੇ ਅਫਸੋਸ ਦੀ ਗੱਲ ਆ ਕਿ ਸਾਨੂੰ ਰਾਤੀ ਪਤਾ ਲੱਗਿਆ ਸਾਡੇ ਜੁਆਇੰਟ ਕਮਿਸ਼ਨਰ ਦੀ ਬਦਲੀ ਹੋ ਗਈ ਆ। ਦੇਖੋ, ਫਗਵਾੜੇ ਮੈਨੂੰ ਲੱਗਦਾ ਅਫਸਰ ਲੱਗਣ ਨੂੰ ਤਿਆਰ ਹੀ ਹੈ ਨਹੀਂ, ਮੈਨੂੰ ਤਾਂ ਲੱਗਦਾ ਕੋਈ ਵੀ। ਜਾਂ ਤਾਂ ਜਿਹੜੇ ਇੱਥੇ ਅਫਸਰ ਬੈਠੇ ਆ ਗੂੰਗੇ ਬੋਲੇ ਬਹਿਰੇ ਆ, ਜਿਹਨਾਂ ਨੂੰ ਸੁਣਦਾ ਕੱਖ ਨਹੀਂ ਸਾਡਾ। ਇੰਨੇ ਸਪੀਕਰ ਸਾਡੇ ਲੋਕੀ ਰੌਲਾ ਪਾਉਂਦੇ ਆ, ਇੰਨੇ ਮੁਲਾਜ਼ਮ ਧੁੱਪ 'ਚ ਮਰਨ ਦੇ ਆ, ਆਪ ਅੰਦਰ ਏਸੀਆਂ 'ਚ ਬੈਠੇ ਲੱਖ ਲੱਖ ਡੇਢ ਲੱਖ ਤਨਖਾਹ ਲੈ ਕੇ ਪੱਕੇ ਹੋ ਕੇ ਬੈਠੇ, ਪਰ ਸਾਡੇ ਵਾਰੀ ਜਦੋਂ ਜੋ ਸਾਡੀ ਵਾਰੀ ਆਉਂਦੀ ਹੈ ਮੇਰੇ ਮੁਲਾਜ਼ਮਾਂ ਦੀ ਕੱਚਿਆਂ ਦੀ, ਉਦੋਂ ਇਹਨਾਂ ਨੂੰ ਦੌਰਾ ਪੈਣ ਵੀ ਹਾਏ ਸਾਡੇ ਕੋਲ ਕੰਮ ਕਰਨਾ ਪੈਣਾ। ਕੱਲ੍ਹ ਸਾਡੇ ਐਲਓ ਸਾਹਿਬ ਬੈਠੇ ਸੀਗੇ, ਐਸਸੀ ਸਾਹਿਬ ਬੈਠੇ ਸੀ, ਉਹਨਾਂ ਨੂੰ ਜੁਆਇਨ ਕੋਈ ਨੇ ਕਿਹਾ ਤੁਸੀਂ ਕੰਮ ਕਰੋ, ਕਹਿੰਦੇ ਸਾਡੇ ਵੱਸ ਦਾ ਕੰਮ ਹੈ ਨਹੀਂ ਜੀ। ਇਹ ਕਿੱਥੇ ਦੀ ਗੱਲ ਇਹਨਾਂ ਦੀ, ਇਹ ਅਫਸਰਾਂ ਦੀ ਕਿਹੜੀ ਗੱਲ ਹੈਗੀ ਹੈ? ਜੇ ਇਹਨਾਂ ਨੇ ਕੰਮ ਨਹੀਂ ਕਰਨਾ ਹੋਰ ਕਰਨਾ ਕਿਹਨੇ ਆ? ਜੇ ਤੁਹਾਡੇ ਸੁਪਰਡੈਂਟ ਬਦਲ ਗਏ ਆ ਤਾਂ ਮੁਲਾਜ਼ਮਾਂ 'ਚ ਕੀ ਕਸੂਰ ਆ ਸਾਡੇ ਕੱਚੇ ਮੁਲਾਜ਼ਮ, ਉਹਨਾਂ ਦਾ ਕੀ ਕਸੂਰ ਹੈਗਾ ਵਾ? ਮਾਂ ਸਾਡੇ ਕੱਲ੍ਹ ਆਪਣੀ ਕੋਠੀ ਸੱਦਿਆ ਸੀ ਵੀ ਜੁਆਇਨ ਕਮਿਸ਼ਨਰ ਨਾਲ ਕੰਮ ਕਰੋ, ਉਹ ਰਾਤੀ ਦਸ ਵਜੇ ਪਤਾ ਲੱਗਾ ਉਹਨਾਂ ਦੀ ਬਦਲੀ ਹੋ ਗਈ। ਇਹਨਾਂ ਦੀ ਸਭ ਤੋਂ ਕਿਸਮਤ ਮਾੜੀ ਸਾਡੇ ਮੁਲਾਜ਼ਮਾਂ ਦੀ ਆ, ਇੰਨੀ ਬਦਕਿਸਮਤੀ ਹੈ ਵੀ ਸਾਡੇ ਜਿਹੜੇ ਅਫਸਰ ਲੱਗਦੇ ਆ, ਜੇ ਉਹ ਕੰਮ ਕਰਨ ਲੱਗਦਾ ਉਹਦੀ ਬਦਲੀ ਹੋ ਜਾਂਦੀ ਹੈ। ਅਸੀਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੇਨਤੀ ਕਰ ਰਹੇ ਹਾਂ ਕਿ ਜਲਦ ਤੋਂ ਜਲਦ ਇੱਥੇ ਇਹ ਸੁਪਰਡੈਂਟ ਲਾਏ ਜਾਣ, ਕਮਿਸ਼ਨਰ ਲਾਇਆ ਜਾਵੇ, ਨਹੀਂ ਤਾਂ ਫਿਰ ਸ਼ੁੱਕਰ ਅੱਜ ਕੀ ਵਾਰ ਆ, ਮੰਗਲਵਾਰ, ਵੀਰਵਾਰ ਤੋਂ ਕੂੜੇ ਵਾਲੀ ਗੱਡੀਆਂ ਸਾਰੀਆਂ ਰੁਕ ਜਾਣੀਆਂ। ਇਹਦਾ ਜਿਹੜਾ ਹਰਜਾਨਾ ਭੁਗਤਣਾ ਪਊਗਾ ਉਹ ਪ੍ਰਸ਼ਾਸਨ ਨਗਰ ਨਿਗਮ ਫਗਵਾੜਾ ਭੁਗਤੇਗਾ। ਇੱਥੇ ਅੱਜ ਅਸੀਂ ਪੁਤਲਾ ਫੂਕਿਆ ਵਾ ਫਗਵਾੜਾ, ਜਿਹੜੇ ਸਾਡੇ ਫਗਵਾੜਾ ਅਫਸਰਸ਼ਾਹੀ ਆ ਉਹਨਾਂ ਦਾ ਮੁਰਦਾ ਉਹਨਾਂ ਦਾ ਪੁਤਲਾ ਫੂਕ ਕੇ ਉਹਨਾਂ ਦਾ ਮੁਰਦਾਬਾਦ ਕੀਤਾ ਵਾ। ਅਗਰ ਜੇ ਹੁਣ ਪੁਤਲਾ ਫੂਕਣ ਤੋਂ ਬਾਅਦ ਵੀ ਸ਼ਰਮ ਨਾ ਆਈ, ਫਿਰ ਇਹਨਾਂ ਵਾਸਤੇ ਜਿਹੜੇ ਸਾਡੇ ਅਫਸਰ ਆ ਇਹਨਾਂ ਵਾਸਤੇ ਡੁੱਬ ਕੇ ਮਰ ਜਾਣ ਦੀ ਗੱਲ ਆ।
ਵਾਲਮੀਕੀ ਹਰ ਹਰ ਵਾਲਮੀਕੀ। ਜੋ ਅੱਜ ਨਗਰ ਕਾਰਪੋਰੇਸ਼ਨ ਫਗਵਾੜਾ ਦੇ ਵਿੱਚ ਸਾਡੇ ਜਿਹੜੇ ਸਫਾਈ ਕਰਮਚਾਰੀ ਹੈ, ਕੱਚੇ ਮੁਲਾਜ਼ਮ, ਉਹਨਾਂ ਨੇ ਆਪਣਾ ਜਿਹੜਾ ਛੇਵੇਂ ਦਿਨ ਦਾ ਪ੍ਰੋਟੈਸਟ, ਜਿਹੜਾ ਜਿਹੜਾ ਪੁਤਲਾ ਫੂਕ, ਜਿਹੜਾ ਅਰਥੀ ਮੁਜ਼ਾਹਰਾ ਕੱਢ ਰਹੇ ਆ, ਔਰ ਜਿਸ ਦੇ ਵਿੱਚ ਸਾਡੇ ਭਾਜੀ ਵੱਡੇ ਸੇਠੀ ਸਾਹਿਬ, ਸਾਡੇ ਆਪਣੇ ਭਾਜੀ ਹੁਣੀ ਅ, ਪਲਾਈ ਗੇਟ ਤੋਂ, ਜੋਗਾ ਭਾਜੀ ਹੁਣੀ ਔਰ ਸਾਰੇ ਜਿੰਨੇ ਵੀ ਸਮੂਹ ਜਿੰਨੇ ਵਰਕਰ ਆ, ਸਾਰੇ ਇਕੱਠੇ ਹੋ ਕੇ ਜਿਹੜਾ ਸਰਕਾਰ, ਪੰਜਾਬ ਸਰਕਾਰ ਦੇ ਲਈ ਇਹ ਬੜੀ ਸ਼ਰਮ ਦੀ ਗੱਲ ਆ ਕਿ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਹਰ ਵਾਰ ਲਾਰੇ ਲਾ ਕੇ ਫਗਵਾੜੇ ਦੇ ਵਿੱਚ ਇਸ ਤਰ੍ਹਾਂ ਹੀ ਇਹਨਾਂ ਨੂੰ ਪ੍ਰੋਟੈਸਟ ਦੇ ਲਈ, ਸੰਘਰਸ਼ ਲਈ ਇਸੇ ਤਰ੍ਹਾਂ ਇਕੱਠੇ ਹੋ ਕੇ ਅਸੀਂ ਫਿਰ ਦੁਬਾਰਾ ਪੰਜਾਬ ਸਰਕਾਰ ਦਾ ਪੁਤਲਾ ਸਾੜ ਰਹੇ ਹਾਂ, ਤਾਂ ਜੋ ਉਹਨਾਂ ਨੂੰ ਇਹ ਸ਼ਰਮ ਆ ਸਕੇ ਕਿ ਕੱਚੇ ਮੁਲਾਜ਼ਮਾਂ ਦੀ ਫਗਵਾੜੇ ਦੇ ਵਿੱਚ ਜਿਹੜੇ ਇਹਨਾਂ ਨੂੰ ਪੱਕੇ ਤੌਰ ਤੇ ਡੀਸੀ ਰੇਟ ਤੋਂ ਪੱਕੇ ਤੌਰ ਤੇ ਕੀਤਾ ਜਾਵੇ, ਤਾਂ ਜੋ ਇਹਨਾਂ ਦੇ ਘਰਾਂ ਦੇ ਵਿੱਚ ਵੀ ਜਿਹੜੀਆਂ ਸਰਕਾਰ ਦੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਨੀਤੀਆਂ ਨੂੰ ਉਸ ਤਰ੍ਹਾਂ ਪਹੁੰਚ ਸਕਣ। ਪਰ ਮੈਂ ਇੱਕ ਗੱਲ ਜ਼ਰੂਰ ਦੱਸਣਾ ਚਾਹੁੰਦਾ ਕਿ ਸਰਕਾਰ ਜਿਹੜੀ ਪੰਜਾਬ ਸਰਕਾਰ ਆ, ਉਹਦੇ ਖੋਖਲੇ ਦਾਅਵੇ ਜਿਹੜੇ ਉਹ ਬਿਲਕੁਲ ਸਾਹਮਣੇ ਆ ਰਹੇ ਆ, ਜਿਸ ਦਾ ਜਿਹੜਾ ਵਜੋਂ ਸਾਡੇ ਜਿਹੜੇ ਕੱਚੇ ਮੁਲਾਜ਼ਮ ਆ ਕਾਰਪੋਰੇਸ਼ਨ ਦੇ, ਉਹ ਅੱਜ ਜਿਹੜੀ ਸੰਘਰਸ਼ ਕਰ ਰਹੇ ਆ। ਮੈਂ ਆਪਣੇ ਸਾਰੇ ਸਮੁੱਚੇ ਹੀ ਸਾਥੀਆਂ ਵੱਲੋਂ ਅਪੀਲ ਕਰਦਾ ਕਿ ਜਲਦ ਤੋਂ ਜਲਦ ਇਹਨਾਂ ਨੂੰ ਪੱਕੇ ਤੌਰ ਤੇ ਕਾਰਪੋਰੇਸ਼ਨ ਦੇ ਵਿੱਚ ਕੀਤਾ ਜਾਵੇ।
ਉਧਰ ਹੋਰਨਾਂ ਆਗੂਆਂ ਨੇ ਵੀ ਕਿਹਾ ਕਿ ਅਗਰ ਸਰਕਾਰ ਨੇ ਇਹਨਾਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਨਾ ਕੀਤਾ ਤਾਂ ਪੱਕੇ ਮੁਲਾਜ਼ਮ ਵੀ ਆਪਣਾ ਕੰਮ ਬੰਦ ਕਰਕੇ ਕੱਚੇ ਮੁਲਾਜ਼ਮਾਂ ਨਾਲ ਸੜਕਾਂ ਤੇ ਉਤਰਨਗੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਜਲਦ ਤੋਂ ਜਲਦ ਸਾਡੇ ਜਿਹੜੇ ਆਊਟਸੋਰਸ ਦੇ ਮੁਲਾਜ਼ਮ ਆ, ਇਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਅਗਰ ਜੇ ਨਹੀਂ ਨਹੀਂ ਮੰਗਾਂ ਪੂਰੀਆਂ ਕਰਦੇ ਤਾਂ ਆਉਣ ਵਾਲੇ ਸਮੇਂ 'ਚ, ਆਉਣ ਵਾਲੇ ਦਿਨਾਂ 'ਚ ਅਸੀਂ ਪੱਕੇ ਬੰਦੇ ਹੜਤਾਲ 'ਤੇ ਜਾਵਾਂਗੇ। ਉਹਦੀ ਜ਼ਿੰਮੇਵਾਰੀ ਨਗਰ ਨਿਗਮ ਪ੍ਰਸ਼ਾਸਨ ਦੀ ਹੋਵੇਗੀ।